ਦੋਸਤੋ, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaaz E Khalak. ਜਿਵੇਂ ਕਿ ਅਸੀਂ ਹਰ ਰੋਜ਼ ਕੋਈ ਨਾ ਕੋਈ ਮੁੱਦੇ ਤੇ ਗੱਲਬਾਤ ਕਰਦੇ ਹਾਂ, ਇਸੇ ਤਰ੍ਹਾਂ ਅੱਜ ਵੀ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਨਵਾਂ ਮੁੱਦਾ ਲੈ ਕੇ ਹਾਜ਼ਰ ਹਾਂ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਪੰਜਾਬ ਦੇ ਵਿੱਚ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਬਠਿੰਡਾ ਲੋਕ ਸਭਾ ਹਲਕਾ ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ। ਇੱਕ ਪਾਸੇ ਤਾਂ ਬਾਦਲ ਪਰਿਵਾਰ ਦੇ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਚੋਣ ਲੜ ਰਹੇ ਨੇ, ਮੈਦਾਨ ਦੇ ਵਿੱਚ ਉਤਰ ਗਏ ਨੇ। ਉਹਨਾਂ ਦੇ ਮੁਕਾਬਲੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸੀਨੀਅਰ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਦੀ ਨੂੰਹ, ਜੋ ਕਿ ਬੀਤੇ ਦਿਨੀ ਆਈਏਐਸ ਤੋਂ ਅਸਤੀਫਾ ਦੇ ਕੇ ਬੀਬੀ ਪਰਮਪਾਲ ਕੌਰ ਜੀ ਮੈਦਾਨ ਦੇ ਵਿੱਚ ਉਤਰੇ ਨੇ। ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ ਜੀ ਨਾਲ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਆ। ਤੇ ਕੀ ਇਹ ਹੌਟ ਸੀਟ ਆ, ਕੀ ਦੋਨੇ ਚੋਣ ਪ੍ਰਚਾਰ ਜਿਹੜੇ ਮਲੂਕਾ ਸਾਹਿਬ ਨੇ ਵੀ ਅਕਾਲੀ ਦਲ ਦਾ ਕਰਨਗੇ ਜਾਂ ਇਹ ਆਪਣੀ ਨੂੰਹ ਦੇ ਬੀਜੇਪੀ ਦੇ ਪੱਖ ਦੇ ਵਿੱਚ ਹੀ ਆਪਣਾ ਪ੍ਰਚਾਰ ਕਰਨਗੇ, ਬੀਬੀ ਪਰਮਪਾਲ ਕੌਰ ਦੇ ਪੱਖ ਦੇ ਵਿੱਚ?
ਧੰਨਵਾਦ।
ਦੱਸੋ ਮਾੜੀ, ਸਾਡੇ ਦਰਸ਼ਕਾਂ ਨੂੰ ਵੀ ਜਾਣਕਾਰੀ ਦਿਓ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ। ਢਿੱਲੋਂ ਸਾਹਿਬ ਨੇ ਸਵਾਲ ਕੀਤਾ ਹੈ ਕਿ ਬਠਿੰਡਾ ਸਭ ਤੋਂ ਹੌਟ ਸੀਟ ਹੈ ਜਿਹੜੀ ਪੰਜਾਬ ਦੀ ਮੰਨੀ ਜਾ ਰਹੀ ਹੈ। ਬਿਲਕੁਲ, ਜਿੱਥੇ ਮੌਸਮ ਦੀ ਗਰਮੀ ਇਸ ਵੇਲੇ ਪੰਜਾਬ ਦੇ ਪੰਜਾਬ ਦੀ ਆਬੋ ਹਵਾ ਨੂੰ, ਪੰਜਾਬ ਦੇ ਸਮਾਜਿਕ ਤਾਣੇ ਬਾਣੇ ਨੂੰ, ਕਾਰੋਬਾਰੀ ਤਾਣੇ ਤਾਣੇ ਬਾਣੇ ਨੂੰ ਪ੍ਰਭਾਵਿਤ ਕਰ ਰਹੀ ਹੈ, ਉੱਥੇ ਅੱਜ ਕੇਵਲ ਬਠਿੰਡਾ ਲੋਕ ਸਭਾ ਹਲਕੇ ਦੇ ਦੋ ਪਰਿਵਾਰਾਂ ਦੀ ਜੋ ਆਪਸ ਵਿੱਚ ਟੱਕਰ ਪਈ ਹੈ, ਜਿਹੜੇ ਪਰਿਵਾਰ ਕਿਸੇ ਵੇਲੇ ਇੱਕ ਦੂਜੇ ਦੇ ਉੱਤੇ ਪੂਰੀ ਤਰ੍ਹਾਂ ਨਿਰਭਰ ਹੁੰਦੇ ਸੀ। ਪਰਮਪਾਲ ਕੌਰ ਮਲੂਕਾ ਆਈਏਐਸ ਦੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ, ਉਹਨਾਂ ਦਾ ਅਸਤੀਫਾ ਵੀ ਵਿਵਾਦਿਤ ਬਣਦਾ ਹੈ। ਵਿਵਾਦ ਤੋਂ ਬਾਅਦ ਉਹ ਚੋਣ ਲੜਨ ਲਈ ਰਾਹ ਪੱਧਰਾ ਹੁੰਦਾ ਉਹਨਾਂ ਦਾ, ਤੇ ਰਾਹ ਪੱਧਰਾ ਹੋਣ ਤੋਂ ਬਾਅਦ ਇਸ ਵੇਲੇ ਚੋਣ ਮੈਦਾਨ ਵਿੱਚ ਨੇ। ਪਰ ਸਵਾਲ ਇਹ ਹੈ ਕਿ ਕੀ ਸਿਕੰਦਰ ਸਿੰਘ ਮਲੂਕਾ ਆਪਣੀ ਨੂੰਹ ਲਈ ਪ੍ਰਚਾਰ ਕਰਨਗੇ ਜਾਂ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਲਈ ਚੋਣ ਪ੍ਰਚਾਰ ਵਿੱਚ ਕੁੱਦਣਗੇ? ਬੜਾ ਗੰਭੀਰ ਸਵਾਲ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਸਿਕੰਦਰ ਸਿੰਘ ਮਲੂਕਾ ਬੜੀ ਵੇਰਾਂ ਐਮਐਲਏ ਬਣਦੇ ਨੇ, ਬੜੀ ਵੇਰਾਂ ਮੰਤਰੀ ਬਣਦੇ ਨੇ। ਸਿੱਖਿਆ ਮੰਤਰੀ ਤੇ ਪੰਚਾਇਤ ਮੰਤਰੀ ਦੇ ਉਹ ਵਕਾਰੀ ਵਿਭਾਗ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਹੁੰਦੇ ਆ, ਪ੍ਰਕਾਸ਼ ਸਿੰਘ ਬਾਦਲ ਦੇ ਹੁੰਦੇ ਆ, ਉਹ ਸੰਭਾਲਦੇ ਨੇ। ਤੇ ਇਸ ਦੌਰਾਨ ਉਹਨਾਂ ਦੀ ਜਿਹੜੀ ਤੂਤੀ ਹੈ ਬਾਦਲ ਪਰਿਵਾਰ ਦੇ ਵਿੱਚ, ਮਲੂਕਾ ਪਰਿਵਾਰ ਦੀ, ਉਹ ਸਿਰ ਚੜ੍ਹ ਕੇ ਬੋਲਦੀ ਹੈ। ਕਦੇ ਸਮਾਂ ਬਣਦਾ ਕਿ ਉਹ ਰਾਮਪੁਰਾ ਫੂਲ ਵਰਗੀ ਸੀਟ ਤੋਂ ਕਈ ਵਾਰ ਐਮਐਲਏ ਬਣਦੇ ਨੇ, ਜਿੱਤਦੇ ਨੇ, ਉੱਥੋਂ ਉਹਨਾਂ ਦਾ ਸਪੁੱਤਰ ਵੀ ਚੋਣ ਲੜਦਾ ਹੈ। ਤੇ ਰਾਮਪੁਰਾ ਫੂਲ ਦੇ ਨਾਲ ਲੱਗਦਾ ਮੌੜ ਵਿਧਾਨ ਸਭਾ ਹਲਕਾ।
ਤੇ ਉੱਥੋਂ ਦੇ ਇੰਚਾਰਜ ਵੀ ਸਰਦਾਰ ਸਿਕੰਦਰ ਸਿੰਘ ਮਲੂਕਾ ਨੂੰ ਇੱਕ ਵਾਰਾਂ ਲਾ ਦਿੱਤਾ ਜਾਂਦਾ ਹੈ, ਪਰੰਤੂ ਬਾਅਦ ਵਿੱਚ ਉੱਥੇ ਚੋਣ ਸੀ ਜਿਹੜੀ ਉਹ ਜਗਮੀਤ ਸਿੰਘ ਬਰਾੜ ਨੂੰ ਲੜਾਈ ਜਾਂਦੀ ਹੈ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ। ਸਿਕੰਦਰ ਸਿੰਘ ਮਲੂਕਾ ਦੋਵੇਂ ਵਿਧਾਨ ਸਭਾ ਸੀਟਾਂ ਦੇ ਉੱਤੇ ਆਪਣਾ ਦਾਅਵਾ ਕਰਦੇ ਨੇ। ਇੱਕ ਸੀਟ ਤੋਂ ਆਪਣੇ ਪੁੱਤਰ ਨੂੰ ਲੜਾਉਣਾ ਚਾਹੁੰਦੇ ਨੇ ਤੇ ਦੂਸਰੀ ਸੀਟ ਤੋਂ ਮੌੜ ਤੋਂ ਖੁਦ ਲੜਨਾ ਚਾਹੁੰਦੇ ਨੇ, ਪਰੰਤੂ ਉੱਥੇ ਜਗਮੀਤ ਸਿੰਘ ਬਰਾੜ ਆ ਜਾਂਦੇ ਨੇ। ਕਹਿਣ ਦਾ ਮਤਲਬ ਕਿ ਬਾਦਲ ਪਰਿਵਾਰ ਨੇ ਸਿਕੰਦਰ ਸਿੰਘ ਮਲੂਕਾ ਨੂੰ ਇੰਨੀ ਉੱਚੀ ਥਾਂ ਤੇ ਰੱਖਿਆ ਹੋਇਆ ਸੀ ਕਿ ਉਹ ਬਠਿੰਡਾ ਦੇ ਸੰਗਰੂਰ ਸਾਈਡ ਪੈਂਦੀਆਂ ਦੋਨੋਂ ਸੀਟਾਂ ਦੇ ਉੱਤੇ ਉਹ ਪੂਰੀ ਤਰ੍ਹਾਂ ਕਾਬਜ ਸਨ ਤੇ ਉਹਨਾਂ ਦਾ ਹੁਕਮ ਚੱਲਦਾ ਸੀ। ਹੁਣ ਰਹੀ ਗੱਲ ਚੋਣ ਪ੍ਰਚਾਰ ਕਰਨ ਦੀ ਸਿਕੰਦਰ ਸਿੰਘ ਮਲੂਕਾ ਦੀ। ਅੱਜ ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਲਈ ਪ੍ਰਚਾਰ ਕਰਦੇ ਨੇ ਜਾਂ ਆਪਣੀ ਨੂੰਹ ਆ ਜਿਹੜੀ parmpalkaurmalooka ਉਹਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਨੇ, ਇਹ ਸਵਾਲ ਇਸ ਵੇਲੇ ਸਭ ਤੋਂ ਵੱਡਾ ਹੈ। ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਪ੍ਰਚਾਰ ਕਰਨ ਦਾ ਸਵਾਲ ਉੱਠਦਾ ਹੈ ਤੇ ਸਿਕੰਦਰ ਸਿੰਘ ਮਲੂਕਾ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਆਪਣੀ ਨੂੰਹ ਨੂੰ ਆਈ ਏ ਐਸ ਦਾ ਰੁਤਬਾ ਜਿਹੜਾ ਉਹ ਮੰਤਰੀ ਮੰਡਲ ਵਿੱਚ ਪਾਸ ਹੋਣ ਤੋਂ ਬਾਅਦ ਬੜਾ ਲੰਮਾ ਪ੍ਰੋਸੈਸ ਆ, ਉਹਦੇ ਵਿੱਚ ਦਵਾਉਣ ਵਿੱਚ ਸਫਲ ਹੁੰਦੇ ਨੇ। ਸਿਕੰਦਰ ਸਿੰਘ ਮਲੂਕਾ ਪੂਰੀ ਤਰ੍ਹਾਂ ਪਾਵਰਫੁਲ ਨੇ ਬਠਿੰਡਾ ਦੇ ਵਿੱਚ ਤੇ ਬਾਦਲ ਪਰਿਵਾਰ ਕਿਉਂਕਿ ਉਹਨਾਂ ਦੀ ਆਪਣੀ ਨਿੱਜੀ ਸੀਟ ਹੈ ਤੇ ਹਰਸਿਮਰਤ ਕੌਰ ਬਾਦਲ ਤਿੰਨ ਵੇਰਾਂ ਉੱਥੋਂ ਚੋਣ ਮੈਦਾਨ ਵਿੱਚ ਉਤਰਦੇ ਨੇ। ਸਿਕੰਦਰ ਸਿੰਘ ਮਲੂਕਾ ਪੂਰੀ ਤਾਕਤ ਨਾਲ ਹਰਸਿਮਰਤ ਕੌਰ ਬਾਦਲ ਦੇ ਨਾਲ ਪਰਛਾਵੇਂ ਵਾਂਗ ਰਹਿੰਦੇ ਨੇ। ਤਿੰਨ ਵਿਧਾਨ ਸਭਾ ਹਲਕਿਆਂ ਵਿੱਚ ਬਠਿੰਡਾ ਸ਼ਹਿਰੀ, ਰਾਮਪੁਰਾ ਫੂਲ ਤੇ ਮੌੜ, ਸਿਕੰਦਰ ਸਿੰਘ ਮਲੂਕਾ ਦੇਖਦੇ ਨੇ ਤਿੰਨੋਂ ਵਿਧਾਨ ਸਭਾ। ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਟਕਸਾਲੀ ਜਥੇਦਾਰ ਨੇ ਉਹ ਸਰਦਾਰ ਸਿਕੰਦਰ ਸਿੰਘ ਮਲੂਕਾ ਵਾਂਗ, ਇੱਥੋਂ ਤੱਕ ਹੈਰਾਨ ਕਰਨ ਵਾਲੀ ਗੱਲ ਹੈ ਖੁਦ ਵੀ ਸਿਕੰਦਰ ਸਿੰਘ ਮਲੂਕਾ ਟਕਸਾਲੀ ਅਕਾਲੀ ਹੋਣ ਦਾ ਪ੍ਰਭਾਵ ਆ ਜਿਹੜਾ ਉਹ ਸਰਕਲ ਜਥੇਦਾਰਾਂ ਤੇ, ਪਿੰਡ ਲੈਵਲ ਤੇ ਪੰਚਾਂ ਸਰਪੰਚਾਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਰੱਖਦੇ ਨੇ ਤੇ ਟਕਸਾਲੀ ਵਰਕਰ ਵੀ ਮੰਨਦੇ ਨੇ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਇੱਕ ਟਕਸਾਲੀ ਆਗੂ ਨੇ ਤੇ ਸਮੇਂ-ਸਮੇਂ ਤੇ ਉਹ ਸਾਡੀ ਬਾਂਹ ਵੀ ਫੜਦੇ ਨੇ, ਧੜੱਲੇ ਨਾਲ ਕੰਮ ਕਰਾਉਣ ਦੀ ਕਾਬਲੀਅਤ ਵੀ ਰੱਖਦੇ ਨੇ ਤੇ ਕੰਮ ਕਰਵਾਉਂਦੇ ਵੀ ਰਹੇ ਨੇ। ਪਰ ਪਿੱਛੇ ਜੇ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਬਹੁਤ ਹੇਠਾਂ ਆ ਗਿਆ ਸੀ, ਝੁੰਦਾ ਕਮੇਟੀ ਬਣੀ ਹੈ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਝੁੰਦਾ ਕਮੇਟੀ ਤੋਂ ਪਹਿਲਾਂ ਵੀ ਸਰਦਾਰ ਸਿਕੰਦਰ ਸਿੰਘ ਮਲੂਕਾ ਉਹਨਾਂ ਨੇ ਇੱਕ ਆਵਾਜ਼ ਉਠਾਈ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਣਾ ਬਾਣਾ ਜਿਹੜਾ ਉਹ ਉਹ ਸਹੀ ਹੋਣਾ ਚਾਹੀਦਾ ਹੈ ਤੇ ਉਦੋਂ ਉਹਨਾਂ ਨੂੰ ਅਨੁਸ਼ਾਸਨਿਕ ਕਮੇਟੀ ਦਾ ਚੇਅਰਮੈਨ ਵੀ ਇੱਕ ਵੇਰਾ ਬਣਾ ਦਿੱਤਾ ਗਿਆ ਸੀ। ਸਰਦਾਰ ਸਿਕੰਦਰ ਸਿੰਘ ਮਲੂਕਾ ਅਨੁਸ਼ਾਸਨਿਕ ਕਮੇਟੀ ਦਾ ਚੇਅਰਮੈਨ ਬਣਨ ਤੋਂ ਬਾਅਦ ਵੀ ਗਾਹੇ ਬਗਾਹੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕੁਝ ਉਹਨਾਂ ਆਗੂਆਂ ਦੀ ਚਰਚਾ ਵਿੱਚ ਰਹੇ ਤੇ ਇਹ ਅਫਵਾਹਾਂ ਉੱਡਦੀਆਂ ਰਹੀਆਂ ਕਿ ਉਹਨਾਂ ਦੀਆਂ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਆਗੂਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਤੇ ਸਿਕੰਦਰ ਸਿੰਘ ਮਲੂਕਾ ਮੀਟਿੰਗਾਂ ਤੋਂ ਕਦੇ ਮੁਨਕਰ ਨਹੀਂ ਹੋਏ। ਇੱਕ ਸੱਚ ਤੇ ਮੂੰਹ ਤੇ ਗੱਲ ਕਹਿਣ ਦੇ ਆਦੀ ਸਿਕੰਦਰ ਸਿੰਘ ਮਲੂਕਾ ਇਸ ਗੱਲ ਲੀਡਰਸ਼ਿਪ ਵਿੱਚ ਤਬਦੀਲੀ ਦੇ ਹੱਕ ਵਿੱਚ ਹਮੇਸ਼ਾ ਰਹੇ ਨੇ ਤੇ ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰੰਤੂ ਗੱਲ ਇੱਕ ਬਹੁਤ ਧਿਆਨ ਮੰਗਦੀ ਆ ਕਿ ਸਿਕੰਦਰ ਸਿੰਘ ਮਲੂਕਾ ਨੇ ਅਕਾਲੀ ਦਲ ਨਹੀਂ ਛੱਡਿਆ।
ਪਰੰਤੂ ਬਾਦਲ ਪਰਿਵਾਰ ਜਦੋਂ parmpalkaurmalooka ਨੂੰ ਟਿਕਟ ਮਿਲੀ ਆ, ਬੀਜੇਪੀ ਦੀ ਟਿਕਟ ਨਹੀਂ ਸੀ ਮਿਲੀ, ਹਾਲੇ ਟਿਕਟ ਮਿਲਣ ਦੀਆਂ ਸੰਭਾਵਨਾਵਾਂ ਸੀ, ਉਦੋਂ ਬਾਦਲ ਪਰਿਵਾਰ ਨੇ ਸਿਕੰਦਰ ਸਿੰਘ ਮਲੂਕਾ ਦੇ ਨੂੰ ਮਨਾਉਣ ਦੀ ਜਾਂ ਉਹਨਾਂ ਦੇ ਘਰ ਜਾਣ ਦੀ ਕਦੇ ਲੋੜ ਨਹੀਂ ਸਮਝੀ, ਕਦੇ ਜ਼ਰੂਰਤ ਨਹੀਂ ਸਮਝੀ ਵੀ ਬਾਦਲ ਪਰਿਵਾਰ ਗਿਆ ਹੋਵੇ, ਜਿਵੇਂ ਵੱਡੇ ਬਾਦਲ ਸਾਹਿਬ ਦੇ ਮੌਕੇ ਹੁੰਦਾ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੌਕੇ ਜਿਵੇਂ ਹੁੰਦਾ ਸੀ। ਬਿਲਕੁਲ ਇੱਦਾਂ ਦੀਆਂ ਸੂਚਨਾਵਾਂ ਸਾਡੇ ਕੋਲ ਨੇ ਕਿ ਉਹਨਾਂ ਨੂੰ ਕਿਸੇ ਨੇ ਵੀ ਲੋਕਲ ਲੈਵਲ 'ਤੇ, ਜ਼ਿਲ੍ਹਾ ਲੈਵਲ 'ਤੇ ਜਾਂ ਲੋਕ ਸਭਾ ਲੈਵਲ 'ਤੇ ਕਿਸੇ ਲੋਕਲ ਜਥੇਦਾਰ ਨੇ ਵੀ ਉਹਨਾਂ ਨਾਲ ਉਹਨਾਂ ਨੂੰ ਮਨਾਉਣ ਦੀ ਜਾਂ ਉਹਨਾਂ ਨੂੰ ਕਹਿਣ ਦੀ ਜਾਂ ਬੇਨਤੀ ਕਰਨ ਦੀ, ਚੋਣ ਪ੍ਰਚਾਰ ਲਈ, ਚੋਣ ਪ੍ਰਚਾਰ ਦਾ ਹਿੱਸਾ ਬਣਨ ਦੀ ਪਹਿਲਾਂ, ਕਿਉਂਕਿ ਹਰਸਿਮਰਤ ਕੌਰ ਬਾਦਲ ਦੀ ਉਮੀਦਵਾਰੀ ਹੀ ਬਹੁਤ ਲੇਟ ਘੋਸ਼ਿਤ ਹੋਈ ਹੈ, ਪਰੰਤੂ ਉਸ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਬਾਰੇ ਆਖਿਆ ਜਾਂਦਾ ਸੀ ਕਿ ਉਹਨਾਂ ਨੂੰ ਉਹਨਾਂ ਦੀ ਨੂੰਹ ਬੀਜੇਪੀ ਵੱਲੋਂ ਚੋਣ ਲੜ ਰਹੀ ਹੈ, ਉਹ ਚੁੱਪ ਨੇ, ਉਹ ਘਰ ਬੈਠੇ ਨੇ। ਪਰੰਤੂ ਇੱਥੇ ਸਵਾਲ ਉੱਠਦਾ ਕਿ ਅਕਾਲੀ ਲੀਡਰਸ਼ਿਪ ਉਹਨਾਂ ਨੂੰ ਮਨਾਉਣ ਵੀ ਨਹੀਂ ਗਈ। ਹੁਣ ਕਿਉਂਕਿ ਸਵਾਲ ਕੀਤਾ ਕਿ ਤੁਸੀਂ ਕੀ ਉਹ ਚੋਣ ਮੈਦਾਨ ਵਿੱਚ ਜਾਣਗੇ, ਜਦੋਂ ਕਿਸੇ ਨੂੰ ਕੋਈ ਕਹੂਗਾ ਹੀ ਨਹੀਂ ਕਿ ਸਾਡੇ ਚੋਣ ਮੈਦਾਨ ਦਾ ਹਿੱਸਾ ਬਣੋ, ਤੇ ਮਨੁੱਖ ਅੱਜ ਦੇ ਟਾਈਮ 'ਚ ਇੱਕ ਸਧਾਰਨ ਵਰਕਰ ਵੀ ਇੱਦਾਂ ਨਹੀਂ ਤੁਰਦਾ ਵੋਟਾਂ ਦੇ ਵਿੱਚ।
ਬਿਲਕੁਲ ਬਿਲਕੁਲ
ਜੇ ਸਿਕੰਦਰ ਸਿੰਘ ਮਲੂਕਾ ਤਾਂ ਬਹੁਤ ਵੱਡਾ ਰੁਤਬਾ ਰੱਖਦੇ ਨੇ, ਅਕਾਲੀ ਆਗੂ ਨੇ, ਉਹਨਾਂ ਦੀ ਨੂੰਹ ਚੋਣ ਲੜ ਰਹੀ ਆ, ਫਿਰ ਬਿਨਾਂ ਕਹੇ ਕੋਈ ਹਾਲਾਤ ਜਾਂ ਉਂਗਲੀ ਉਠਾਉਣ ਦਾ ਜਾਂ ਉਹਨਾਂ 'ਤੇ ਕਹਿਣ ਦਾ ਜਾਂ ਉਹਨਾਂ ਦੀ ਨੂੰਹ ਚੋਣ ਲੜ ਰਹੀ ਹੈ ਵਾਦ ਵਿਵਾਦ ਕਰਨ ਦਾ, ਮੈਨੂੰ ਲੱਗਦਾ ਜੋ ਮੇਰੀ ਸਮਝ ਆ, ਫਾਇਦਾ ਨਹੀਂ ਹੈ, ਕਿਉਂਕਿ ਉਹਨਾਂ ਨੂੰ ਜਦੋਂ ਕਿਸੇ ਨੇ ਚੋਣ ਮੈਦਾਨ ਵਿੱਚ ਨਿੱਤਰਨ ਲਈ ਕਿਹਾ ਹੀ ਨਹੀਂ। ਜਿੱਥੋਂ ਤੱਕ ਹੁਣ ਚੋਣ ਮੈਦਾਨ ਵਿੱਚ ਉਤਰਨ ਦੀ, ਹੁਣ ਚੋਣ ਪ੍ਰਚਾਰ ਦਾ ਹਿੱਸਾ ਬਣਨ ਦੀ ਹੈਗੀ ਹੈ ਗੱਲ, ਉਹ ਮੈਨੂੰ ਲੱਗਦਾ ਕਿ ਸਰਦਾਰ ਸਿਕੰਦਰ ਸਿੰਘ ਮਲੂਕਾ ਨੇ ਜਿਹੜੇ ਇਸ ਵੇਲੇ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਵਿਦੇਸ਼ ਚਲੇ ਗਏ ਨੇ। ਇਹ ਸੂਚਨਾ ਸਾਡੇ ਕੋਲ ਸਾਡੇ ਸੋਰਸਸ ਰਾਹੀਂ ਆਈ ਹੈ ਕਿ ਸਿਕੰਦਰ ਸਿੰਘ ਮਲੂਕਾ ਚੋਣ ਪ੍ਰਚਾਰ ਵਿਚਾਲੇ ਛੱਡ ਕੇ ਉਹ ਵਿਦੇਸ਼ ਚਲੇ ਗਏ ਨੇ, ਦੁਬਈ ਗਏ ਨੇ ਲੱਗਦਾ, ਅਤੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਨੂੰਹ ਜਿਹੜੀ parmpalkaurmalooka ਪੂਰੀ ਤਰ੍ਹਾਂ ਚੋਣ ਮੈਦਾਨ ਵਿੱਚ ਡਟੇ ਹੋਏ ਨੇ। ਅਤੇ ਸਿਕੰਦਰ ਸਿੰਘ ਮਲੂਕਾ ਦੇ ਵਿਦੇਸ਼ ਜਾਣ ਪਿੱਛੇ ਵੀ ਜਿਹੜਾ ਵੱਡਾ ਰੀਜ਼ਨ ਆ, ਉਹ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਨਾ ਤੇ ਮਨਾਇਆ ਗਿਆ ਅਤੇ ਨਾ ਉਹਨਾਂ ਨੂੰ ਪੁੱਛਿਆ ਗਿਆ ਅਤੇ ਨਾ ਉਹਨਾਂ ਦੀ ਨੂੰਹ ਕਿਉਂ ਉਮੀਦਵਾਰ ਬਣਦੀ ਹੈ ਨਾ। ਹਾਲਾਂਕਿ ਇੱਥੇ ਇਹ ਸਵਾਲ ਵੀ ਬਣਦਾ ਕਿ ਜਦੋਂ ਬਾਦਲ ਪਰਿਵਾਰ ਨੇ ਸਿਕੰਦਰ ਸਿੰਘ ਮਲੂਕਾ ਨੂੰ ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ 'ਚ ਪੂਰਾ ਕਰਤਾ ਧਰਤਾ ਬਣਾ ਕੇ ਰੱਖਿਆ, ਮਨਪਸੰਦ ਦੇ ਮਹਿਕਮੇ ਉਹਨਾਂ ਨੂੰ ਦਿੱਤੇ ਨੇ, ਵਜ਼ੀਰੀਆਂ ਦਿੱਤੀਆਂ ਨੇ, ਜ਼ਿਲ੍ਹਾ ਜਥੇਦਾਰੀ ਵੀ ਸਿਕੰਦਰ ਸਿੰਘ ਮਲੂਕਾ ਨੂੰ ਜ਼ਿਲ੍ਹਾ ਪ੍ਰਧਾਨਗੀ ਦੇ ਕੇ ਰੱਖੀ ਆ, ਉਹ ਕੋਰ ਕਮੇਟੀ ਦੇ ਮੈਂਬਰ ਵੀ ਰਹੇ ਨੇ, ਪੀਐਸਸੀ ਦੇ ਮੈਂਬਰ ਵੀ ਰਹੇ ਨੇ, ਪਰ ਇੰਨੀ ਇੰਨੇ ਪਾਵਰਫੁਲ ਹੋਣ ਦੇ ਬਾਵਜੂਦ ਵੀ ਮਤਲਬ ਜੇ ਉਹਨਾਂ ਨੂੰ ਕਹਿਣਾ ਪਵੇ, ਇਹ ਵੀ ਇੱਕ ਸਵਾਲ ਹੈ ਵੀ ਨਹੀਂ। ਪਰੰਤੂ ਜਦੋਂ ਇਹ ਪਤਾ ਹੈ ਕਿ ਉਹ ਵਾਰ-ਵਾਰ ਪਾਰਟੀ ਦੀ ਕਾਰਗੁਜ਼ਾਰੀ 'ਤੇ ਸਵਾਲ ਉਠਾਉਂਦੇ ਨੇ, ਫਿਰ ਉਹਨਾਂ ਨੂੰ ਕਹਿਣਾ ਬਣਦਾ ਸੀ, ਮਨਾਉਣਾ ਬਣਦਾ ਸੀ। ਕਦੇ ਇਤਿਹਾਸ ਦੱਸਦਾ ਅਕਾਲੀ ਦਲ ਦਾ ਕਿ ਜਦੋਂ ਛੋਟੇ ਤੋਂ ਛੋਟਾ ਆਗੂ ਵੀ ਰੁੱਸ ਜਾਂਦਾ ਸੀ ਜਦੋਂ, ਤੇ ਪ੍ਰਕਾਸ਼ ਸਿੰਘ ਬਾਦਲ ਦੇਰ ਸਵੇਰ ਸ਼ਾਮ ਹਨੇਰੇ ਸਵੇਰੇ ਉਹਦੇ ਘਰ ਜਾ ਕੇ ਮੰਜੇ 'ਤੇ ਬੈਠ ਜਾਇਆ ਕਰਦੇ ਸੀ ਕਿ ਮੈਂ ਭੁੱਖ ਲੱਗੀ ਹੈ, ਮੈਂ ਰੋਟੀ ਖਾਣੀ ਆ, ਮੈਂ ਚਾਹ ਪੀਣੀ ਆ ਜਾਂ ਮਨਪਸੰਦ ਦੀ ਆ ਸਬਜ਼ੀ ਖਾਣੀ ਆ। ਉਹਨਾਂ ਦਾ ਆਪਣਾ ਇੱਕ ਤਰੀਕਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ। ਅਤੇ ਜਿਉਂ-ਜਿਉਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਨੂੰ ਸੰਭਾਲਦੇ ਗਏ ਨੇ, ਉਹ ਤੋਂ ਬਾਅਦ ਦੂਜਿਆਂ ਨੂੰ ਮਨਾਉਣ ਦੀ ਕਵਾਇਦ ਸੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਡੈਮੋਕ੍ਰੈਟਿਕ ਇੱਕ ਸਿਸਟਮ ਸੀ ਜਿਹੜਾ ਲੋਕਤੰਤਰੀ, ਉਹ ਲਗਭਗ ਖਤਮ ਹੁੰਦਾ ਹੁੰਦਾ ਅੱਜ ਬਿਲਕੁਲ ਖਤਮ ਹੋ ਗਿਆ ਤੇ ਅੱਜ ਸਿਕੰਦਰ ਸਿੰਘ ਮਲੂਕਾ ਵਿਦੇਸ਼ ਚਲੇ ਗਏ ਨੇ ਤੇ ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਛੱਡ ਕੇ ਗਏ ਨੇ ਕਿ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਲਚਰ, ਸ਼੍ਰੋਮਣੀ ਅਕਾਲੀ ਦਲ ਦਾ ਪੰਥਕ ਜੋ ਪੰਥਕ ਵਿਰਾਸਤ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਪਾਰਟੀ ਚਲਾਉਣ ਲਈ ਇੱਦਾਂ ਦੀ ਨਹੀਂ ਸੀ ਜਿੱਦਾਂ ਹੁਣ ਹੈ। ਤੇ ਉਹ ਉਡੀਕਦੇ ਉਡੀਕਦੇ ਸ਼ਾਇਦ ਇੱਥੋਂ ਵਿਦੇਸ਼ ਚਲੇ ਗਏ ਨੇ। ਹੁਣ ਉਹਨਾਂ ਦੇ ਪ੍ਰਚਾਰ ਵਿੱਚ ਸ਼ਾਮਲ ਹੋਣ ਦੀਆਂ ਬਹੁਤ ਘੱਟ ਸੰਭਾਵਨਾਵਾਂ ਨੇ। ਜੇ ਸੰਭਾਵਨਾਵਾਂ ਹੋਈਆਂ ਵੀ ਤਾਂ ਉਹ ਸਾਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਲਈ ਪ੍ਰਚਾਰ ਕਰਨਗੇ ਆਉਣ ਵਾਲੇ ਦਿਨਾਂ ਵਿੱਚ। ਜੇ ਉਹ ਵਾਪਸ ਵੀ ਆਉਂਦੇ ਨੇ ਤਾਂ ਉਹ ਭਾਰਤੀ ਜਨਤਾ ਪਾਰਟੀ ਲਈ ਤੇ ਆਪਣੀ ਨੂੰਹ ਲਈ, ਕਿਉਂਕਿ ਇੱਕ ਮਨੁੱਖ ਲਈ ਜਦੋਂ ਪਾਰਟੀ ਮਾਂ ਹੁੰਦੀ ਆ, ਪਾਰਟੀ ਤੋਂ ਉਹ ਵੱਖ ਹੋ ਜਾਂਦਾ ਜਾਂ ਪਾਰਟੀ ਉਹ ਤੋਂ ਵੱਖ ਹੋ ਜਾਂਦੀ ਹੈ, ਫਿਰ ਉਹਦੇ ਲਈ ਪਰਿਵਾਰ ਹੀ ਅਹਿਮ ਹੁੰਦਾ ਹੈ। ਤੇ ਸਰਦਾਰ ਸਿਕੰਦਰ ਸਿੰਘ ਮਲੂਕਾ ਮੈਨੂੰ ਲੱਗਦਾ ਕਿ ਜੇ ਆਏ ਵੀ ਵਾਪਸ election ਦੇ ਵਿੱਚ ਤਾਂ ਉਹ ਆਪਣੀ ਨੂੰਹ ਲਈ ਹੀ ਪ੍ਰਚਾਰ ਕਰ ਸਕਦੇ ਨੇ। ਸਾਡਾ ਇਹ ਮੰਨਣਾ, ਅਸੀਂ ਪੁਸ਼ਟੀ ਤਾਂ ਨਹੀਂ ਕਰਦੇ, ਸਾਡਾ ਇਹ ਸੋਚਣਾ ਹੈ, ਸਾਡੀ ਆਪਣੀ ਇੱਕ ਸਾਡਾ ਵਿਸ਼ਲੇਸ਼ਣ ਹੈ ਕਿ ਸਿਕੰਦਰ ਸਿੰਘ ਮਲੂਕਾ ਹੁਣ ਵਿਦੇਸ਼ ਚਲੇ ਗਏ ਨੇ ਤੇ ਵਿਦੇਸ਼ ਤੇ ਪਰਤਣ ਤੋਂ ਬਾਅਦ ਹੀ ਇਹਨਾਂ ਸਵਾਲਾਂ ਦੇ ਜਵਾਬ ਨੇ ਜਿਹੜੇ ਅਸੀਂ ਕੀਤੇ ਨੇ ਉਹ ਮਿਲ ਸਕਦੇ ਨੇ।
ਬਿਲਕੁਲ ਜੀ, ਜਿਵੇਂ ਆਪਾਂ ਤੁਸੀਂ ਗੱਲ ਕਰ ਰਹੇ ਸੀਗੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਤਾਂ ਹੁਣ ਤੋਂ ਜਾ ਕੇ ਉਹਨਾਂ ਦੇ ਘਰੇ ਵੀ ਬੈਠ ਜਾਂਦੇ, ਰੋਟੀ ਵੀ ਖਾਂਦੇ ਬੈਠ ਕੇ, ਤੇ ਹੁਣ ਮਲੂਕਾ ਪਰਿਵਾਰ ਨੂੰ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਕੋਈ ਮਨਾਉਣ ਦੀ ਜਾਂ ਕੋਈ ਕੋਸ਼ਿਸ਼ ਕੀਤੀ ਹੋਣੀ ਹੈ ਜਾਂ ਗੱਲਬਾਤ ਕੀਤੀ ਵੀ ਹੋਣੀ ਹੈ ਵੀ ਆ ਕੇ ਪ੍ਰਚਾਰ ਕਰੋ, ਜਿਵੇਂ ਕਿ ਮਲੂਕਾ ਜੀ ਨੂੰ ਪੂਰੀ ਬਾਦਲ ਪਰਿਵਾਰ ਨੇ ਚੌਧਰ ਦੇ ਕੇ ਰੱਖੀ ਆ, ਪੂਰਾ ਮਾਣ ਸਨਮਾਨ ਦੇ ਕੇ ਰੱਖਿਆ, ਸਾਰਾ ਕੁਛ ਉਹਨਾਂ ਨੂੰ ਕਰਨਾ ਚਾਹੀਦਾ ਕਿ ਮਲੂਕਾ ਜੀ ਨੂੰ ਵੀ ਕੁਝ ਚਾਹੀਦਾ ਇਹਦੇ ਬਾਰੇ ਵੀ ਮੈਂ ਘੱਟੋ ਘੱਟ ਅਕਾਲੀ ਦਲ ਦੇ ਨਾਲ ਕੋਈ ਸਲਾਹ ਮਸ਼ਵਰਾ ਕਰਾਂ ਜਾਂ ਆ ਕੇ ਖੜ੍ਹਾਂ, ਜਾਂ ਉਹਨਾਂ 'ਚ ਹਿੰਮਤ ਨਹੀਂ ਹੈਗੀ ਅੱਖ ਨਾਲ ਅੱਖ ਮਿਲਾਉਣ ਦੀ ਬਾਦਲ ਪਰਿਵਾਰ ਨਾਲ?
ਹਾਂ, ਹੁਣ ਗੱਲ ਇੱਥੇ ਹੀ ਆ ਕੇ ਖੜ੍ਹ ਗਈ ਢਿੱਲੋਂ ਸਾਹਿਬ ਕਿ ਜਿਹੜੀਆਂ ਨੇੜੇ ਲੱਗਣ ਦੀਆਂ ਸੰਭਾਵਨਾਵਾਂ ਸੀਗੀਆਂ ਇਕੱਲੇ ਮਲੂਕਾ ਸਾਹਿਬ ਦੀਆਂ, ਕਿਉਂਕਿ parmpalkaurmalooka ਤਾਂ ਚੋਣ ਲੜ ਹੀ ਰਹੀ ਆ, ਉਹਦਾ ਤਾਂ ਕੋਈ ਰੌਲਾ ਹੀ ਨਹੀਂ ਰਿਹਾ। ਤੇ ਹੁਣ ਤਾਂ ਸਿਰਫ ਸਿਕੰਦਰ ਸਿੰਘ ਮਲੂਕਾ ਤੇ ਹੀ ਸਵਾਲ ਸੀ। ਦੇਰ ਸਵੇਰੇ ਇਹੀ ਗੱਲ ਉੱਠਦੀ ਸੀ ਕਿ ਸਿਕੰਦਰ ਸਿੰਘ ਮਲੂਕਾ ਪ੍ਰਚਾਰ ਕਰਨਗੇ ਜਾਂ ਚੁੱਪ ਬੈਠਣਗੇ, ਕੀ ਹੋਊਗਾ। ਇਹਨਾਂ ਗੱਲਾਂ ਦਾ ਵੀ ਅੰਤ ਹੋ ਗਿਆ ਕਿਉਂਕਿ ਮਲੂਕਾ ਸਾਹਿਬ ਵਿਦੇਸ਼ ਚਲੇ ਗਏ ਨੇ। ਹੁਣ ਰਹੀ ਗੱਲ ਆ ਜਿਹੜੀ ਉਹ ਦੋਨਾਂ ਪਰਿਵਾਰਾਂ ਦੇ ਭਵਿੱਖ ਦੀ। ਬੀਬੀ ਹਰਸਿਮਰਤ ਕੌਰ ਬਾਦਲ ਦੀ ਗੱਲ ਅੱਜ ਵੀ ਬਠਿੰਡਾ ਇਲਾਕੇ ਦੇ ਵਿੱਚ, ਜੇ ਮੈਂ ਗਲਤ ਨਾ ਹੋਵਾਂ ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਕੀਤੇ ਵੱਡੇ ਕਾਰਜਾਂ ਕਰਕੇ, ਵਿਕਾਸ ਕਾਰਜਾਂ ਕਰਕੇ ਜਾਂ ਬਠਿੰਡਾ ਨੂੰ ਐਜ਼ ਏ ਮੈਂਬਰ ਪਾਰਲੀਮੈਂਟ ਉਹਨਾਂ ਦੀ ਵੱਡੀ ਦੇਣ ਆ। ਤੇ ਹੁਣ ਸਮਾਂ ਫੜਿਆ ਨਹੀਂ ਜਾ ਸਕਦਾ, ਹੁਣ ਨਿਕਲ ਗਿਆ, ਪਰੰਤੂ ਉੱਥੇ ਲੋਕਾਂ ਦੇ ਕੀਤੇ ਹੋਏ ਕੰਮ ਨੇ ਜਿਹੜੇ ਉਹ ਕਿਤੇ ਨਾ ਕਿਤੇ ਹਰਸਿਮਰਤ ਕੌਰ ਬਾਦਲ ਵੱਲੋਂ ਬਤੌਰ ਮੈਂਬਰ ਪਾਰਲੀਮੈਂਟ ਉਹ ਬੋਲਦੇ ਨੇ। ਇਸ ਗੱਲ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ ਜਾਂ ਸਿਆਸੀ ਤੌਰ ਤੇ ਇਸ ਚੀਜ਼ ਨੂੰ ਘਟਾ ਕੇ ਕਦੇ ਨਹੀਂ ਵੇਖਿਆ ਜਾ ਸਕਦਾ। ਜਿੱਥੋਂ ਤੱਕ ਮਲੂਕਾ ਪਰਿਵਾਰ ਦੀ ਗੱਲ ਆ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਬਠਿੰਡਾ ਤੋਂ ਲੜੀ ਹੈ। ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਦੱਸਣ ਤੋਂ ਕੁਤਾਹੀ ਨਾ ਕਰਾਂ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਦਾ ਨਿਸ਼ਾਨਾ ਹੈ ਜਿਹੜਾ ਉਹ ਕੇਵਲ ਬਾਦਲ ਪਰਿਵਾਰ ਹੈ, ਕਿ ਕਿਵੇਂ ਨਾ ਕਿਵੇਂ ਬਾਦਲ ਪਰਿਵਾਰ ਨੂੰ ਕਮਜ਼ੋਰ ਕਰਕੇ, ਕਿੱਥੇ ਵੀ ਬਾਦਲ ਪਰਿਵਾਰ ਦੀ ਗੱਲ ਹੈ ਉਹਨਾਂ ਨੂੰ ਕਮਜ਼ੋਰ ਕਰਕੇ ਭਾਰਤੀ ਜਨਤਾ ਪਾਰਟੀ ਲਈ ਹੁਣ ਨਹੀਂ, ਦੋ ਹਜ਼ਾਰ ਸਤਾਰਾਂ ਦਾ ਰਾਹ ਹੈ ਜਿਹੜਾ ਉਹ ਪੱਧਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਅੱਜ ਸਮਾਂ ਇਹ ਹੈ ਕਿ ਬਾਦਲ ਪਰਿਵਾਰ ਦੇ ਬਹੁਤ ਸਾਰੇ ਹਲਕਾ ਇੰਚਾਰਜ ਛੱਡ ਰਹੇ ਨੇ, ਭਾਰਤੀ ਜਨਤਾ ਪਾਰਟੀ ਵਿੱਚ ਜਾ ਰਹੇ ਨੇ, ਜਾਂ ਬਹੁਤ ਸਾਰੇ ਵੱਡੇ ਆਗੂ ਨੇ ਜਿਹੜੇ ਉਹ ਚਲੇ ਗਏ ਨੇ, ਜਾਂ ਕਈਆਂ ਨਾਲ ਮੀਟਿੰਗਾਂ ਹੋਈਆਂ, ਬਹੁਤ ਕੁਝ ਹੋਇਆ। ਤੇ ਸੈਂਟਰ ਦੀ ਲੀਡਰਸ਼ਿਪ ਦਾ ਨਿਸ਼ਾਨਾ ਬਾਦਲ ਪਰਿਵਾਰ ਆ। ਜੇ ਬਾਦਲ ਪਰਿਵਾਰ ਵਰਗੇ ਅਮੀਰ ਘਰਾਣੇ ਨੂੰ ਸੱਤਾ ਤੋਂ ਪਾਸੇ ਕਰ ਦਿੱਤਾ ਜਾਵੇ ਤੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੀ ਸੱਤਾ ਹਥਿਆਉਣ ਵਿੱਚ ਬਹੁਤੀ ਦਿੱਕਤ ਨਹੀਂ ਹੋ ਸਕਦੀ। ਕਾਂਗਰਸ ਕੌਮੀ ਪਾਰਟੀ ਆ, ਉਹਦਾ ਵਜੂਦ ਨੈਸ਼ਨਲ ਲੈਵਲ ਤੇ ਜੋ ਕਾਂਗਰਸ ਆ ਉਹਦੇ ਨਾਲ ਹੀ ਜੁੜਿਆ ਹੋਇਆ, ਉਹਦੇ ਤੋਂ ਓਨਾ ਖਤਰਾ ਭਾਰਤੀ ਜਨਤਾ ਪਾਰਟੀ ਨੂੰ ਨਹੀਂ। ਤੇ ਪੰਜਾਬ ਕਾਂਗਰਸ ਆਪਣੇ ਸੈਂਟਰ ਦੇ ਆਗੂਆਂ ਤੋਂ ਬਾਹਰ ਨਹੀਂ ਜਾ ਸਕਦੀ, ਉਹ ਇੱਕ ਅਲੱਗ ਮੈਟਰ ਹੈ। ਪਰੰਤੂ ਭਾਰਤੀ ਜਨਤਾ ਪਾਰਟੀ ਨੇ ਜੇ ਬਰਾਬਰ ਆਉਣਾ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਡੀ ਚੁਣੌਤੀ ਹੈ, ਖੇਤਰੀ ਪਾਰਟੀ ਹੈ। ਕਿਤੇ ਨਾ ਕਿਤੇ ਲੋਕਾਂ ਦੀਆਂ ਭਾਵਨਾਵਾਂ ਮਨ ਮੁਟਾਵ ਨੇ ਜਿਹੜੇ ਲੀਡਰਸ਼ਿਪ ਨਾਲ ਹੋ ਸਕਦੇ ਨੇ, ਪਰੰਤੂ ਉਹਨਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਹੇਠਲੇ ਪੱਧਰ ਤੇ ਆਪਣੇ ਆਪ ਨੂੰ ਅਕਾਲੀ ਅਖਵਾਉਣ ਵਿੱਚ ਜੁੜੀਆਂ ਵੀ ਹੋਈਆਂ ਨੇ। ਤੇ ਬਿਨਾਂ ਸ਼ੱਕ ਜੇ ਬਾਦਲ ਪਰਿਵਾਰ ਨੂੰ ਪਾਸੇ ਰੱਖ ਦਿੱਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਪੰਥ ਦੀ ਵੀ ਨੁਮਾਇੰਦਾ ਜਮਾਤ ਹੈ, ਪੰਜਾਬ ਦੀ ਵੀ ਨੁਮਾਇੰਦਾ ਜਮਾਤ ਹੈ ਤੇ ਸੰਘਰਸ਼ ਦੀ ਵੀ ਨੁਮਾਇੰਦਾ ਜਮਾਤ ਹੈ। ਇਸ ਕਰਕੇ ਬਠਿੰਡਾ ਜਿਹੜਾ, ਬਠਿੰਡਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਜੇ ਚੋਣ ਜਿੱਤਦੇ ਨੇ, ਉਹਨਾਂ ਦਾ ਪੂਰਾ ਦਾਰੋਮਦਾਰ, ਪੂਰਾ ਸਾਰਾ ਕੁਝ ਲੱਗਿਆ ਹੋਇਆ। ਇਹ ਵੀ ਗੱਲਾਂ ਆਖੀਆਂ ਜਾਂਦੀਆਂ ਨੇ ਕਿ ਉੱਥੇ ਕਾਂਗਰਸ ਪਾਰਟੀ ਦਾ ਤੇ ਕਮਜ਼ੋਰ ਉਮੀਦਵਾਰ ਆ ਤੇ ਬਹੁਤ ਕੁਝ ਕਿਹਾ ਜਾ ਜਾ ਰਿਹਾ। ਪਰੰਤੂ ਹਾਂ, ਬੀਬੀ ਪਰਮਪਾਲ ਕੌਰ ਮਲੂਕਾ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਲੜ ਕੇ ਬਠਿੰਡਾ ਦੀ ਸ਼ਹਿਰੀ ਸੀਟ ਤੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਉਣ ਵਾਲੇ ਆਉਣ ਵਾਲਾ ਸਮਾਂ ਹੈ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ, ਉਹਦੇ ਵਾਸਤੇ ਆਪਣਾ ਗਰਾਊਂਡ ਹੈ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। ਤੇ ਐਸਾ ਵੀ ਦੇਖਿਆ ਜਾ ਰਿਹਾ ਕਿ ਜਦੋਂ ਰਵਨੀਤ ਸਿੰਘ ਬਿੱਟੂ ਦੇ ਸ਼ਾਮਲ ਹੋਣ ਦੀ ਗੱਲ ਉਹਨਾਂ ਵੱਲੋਂ ਵਾਰ-ਵਾਰ ਆਖਿਆ ਗਿਆ ਕਿ ਮੈਂ ਮੁੱਖ ਮੰਤਰੀ ਬਣਨ ਦੀ ਇੱਛਾ ਰੱਖਦਾ, ਮੇਰੀ ਮੇਰੇ ਮੈਂ ਮੁੱਖ ਮੰਤਰੀ ਬਣਨ ਦੀ ਚਾਹਤ ਆ, ਉੱਥੇ ਪਰਮਪਾਲ ਕੌਰ ਮਲੂਕਾ ਨੂੰ ਵੀ ਇਸ ਵੱਡੇ ਅਹੁਦੇ ਲਈ ਵੇਖਿਆ ਜਾ ਰਿਹਾ ਹੈ, ਕਿਉਂਕਿ ਉਹ ਸਿਆਸੀ ਘਰਾਣੇ ਦੀ ਨੂੰਹ ਆ ਤੇ ਇੱਕ ਬਹੁਤ ਪੜ੍ਹੀ ਲਿਖੀ ਔਰਤ ਹੈ, ਬੀਡੀਪੀਓ ਡੀਡੀਪੀਓ ਰਹੇ ਨੇ ਤੇ ਉਹ ਤੋਂ ਬਾਅਦ ਉਹ ਆਈਏਐਸ ਬਣੇ ਨੇ। ਤੇ ਇੱਕ ਆਈਏਐਸ ਹੋਣਾ ਤੇ ਦੂਜਾ ਇੱਕ ਸਿਆਸੀ ਘਰਾਣੇ ਦੀ ਨੂੰਹ ਹੋਣਾ, ਕਿਉਂਕਿ ਬਚਪਨ ਤੋਂ ਜਦੋਂ ਤੋਂ ਉਹ ਮਲੂਕਾ ਪਰਿਵਾਰ ਵਿੱਚ ਆਏ ਨੇ ਉਦੋਂ ਤੋਂ ਉਹ ਸਿਆਸੀ ਸਾਰਾ ਕੁਝ ਆਪਣੀ ਨਜ਼ਰ ਨਾਲ ਵੇਖਦੇ ਆਉਂਦੇ ਨੇ। ਪੜ੍ਹੇ ਲਿਖੇ ਸੂਝਵਾਨ ਲੋਕ ਹਮੇਸ਼ਾ ਬਹੁਤ ਸਾਰੇ ਮੁੱਦਿਆਂ ਤੇ ਵਿਚਾਰ ਚਰਚਾ ਕਰਦੇ ਨੇ, ਸਿਧਾਂਤਕ ਨਜ਼ਰੀਆ ਵੇਖਦੇ ਨੇ। ਸੋ ਆਉਣ ਇਹ ਸਾਰਾ ਕੁਝ ਆ ਜਿਹੜਾ ਬਾਦਲ ਪਰਿਵਾਰ ਦਾ ਤੇ ਇਹ ਇੱਥੋਂ ਦਾ ਆਪਣੇ ਹਰਸਿਮਰਤ ਕੌਰ ਬਾਦਲ ਤੇ ਬੀਬੀ ਪਰਮਪਾਲ ਕੌਰ ਮਲੂਕਾ ਦਾ, ਇਹ ਦੋ ਹਜ਼ਾਰ ਸਤਾਰਾਂ ਦੀਆਂ ਜੋ ਚੋਣਾਂ ਨੇ ਵਿਧਾਨ ਸਭਾ ਦੀਆਂ, ਉਹਦਾ ਸਿਆਸੀ ਭਵਿੱਖ ਵੀ ਨਿਰਧਾਰਤ ਕਰੇਗਾ। ਜੇ ਪਰ ਜੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ, ਤੇ ਉਹਦਾ ਸਿਆਸੀ ਭਵਿੱਖ ਹੈ ਜਿਹੜਾ ਉਹ ਵੀ ਨਿਰਧਾਰਤ ਕਰੇਗਾ, ਕਿਉਂਕਿ ਦੇਖੋ, ਜੇ parmpalkaurmalooka ਵਧੀਆ ਪਰਫਾਰਮ ਕਰਦੇ ਨੇ ਬਠਿੰਡਾ ਦੇ ਵਿੱਚੋਂ, ਤੇ ਉਹ ਬਠਿੰਡਾ ਸ਼ਹਿਰੀ ਤੋਂ ਉਹਨਾਂ ਦਾ ਵਿਧਾਨ ਸਭਾ ਲਈ ਉਮੀਦਵਾਰ ਹੋਣਾ ਵੀ ਤੈਅ ਹੋਊਗਾ ਤੇ ਕਿਸੇ ਵੱਡੇ ਅਹੁਦੇ ਲਈ ਵੀ ਉਹਨਾਂ ਦਾ ਨਾਂ, ਇੱਥੋਂ ਤੱਕ ਮੈਂ ਕਹਿਣ 'ਚ ਝਿਜਕ ਨਾ ਕਰਾਂ ਕਿ ਮੁੱਖ ਮੰਤਰੀ ਦੇ ਅਹੁਦੇ ਲਈ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਚਿਹਰਾ ਐਲਾਨੇ ਜਾਣ ਵਿੱਚ ਵੀ ਮਤਲਬ ਕੋਈ ਸੰਭਾਵਨਾਵਾਂ ਨੇ ਜਿਹੜੀਆਂ ਉਹ ਬਣ ਸਕਦੀਆਂ ਨੇ।
ਦੋ ਹਜ਼ਾਰ ਸਤਾਈ।
ਤੇ ਬੀਬੀ ਹਰਸਿਮਰਤ ਕੌਰ ਬਾਦਲ ਜੇ ਆਪਣਾ ਚੋਣ ਜਿੱਤਦੇ ਨੇ ਤੇ ਬਾਦਲ ਪਰਿਵਾਰ ਫੇਰ ਪੰਜਾਬ ਦੇ ਸਿਆਸੀ ਮੰਚ ਤੇ ਜਿੰਨਾ ਕੁ ਪਛੜਿਆ ਹੋਇਆ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰੇਗਾ। ਤੇ ਦੋਨਾਂ ਪਰਿਵਾਰਾਂ ਦਾ ਵਜੂਦ ਆ ਜਿਹੜਾ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵੀ ਨੇ ਤੇ ਦੋਨਾਂ ਪਰਿਵਾਰਾਂ ਵੱਲੋਂ ਜੀ ਜਾਨ ਲਾ ਕੇ ਇਹ ਚੋਣ ਲੜੀ ਜਾ ਰਹੀ ਹੈ।
ਬਿਲਕੁਲ ਜੀ ਦੋਸਤੋ, ਇਹ ਸਨ ਕੁਲਦੀਪ ਸਿੰਘ ਬਰਮਾਲੀਪੁਰ, ਸੀਨੀਅਰ ਪੱਤਰਕਾਰ, ਜਿਨ੍ਹਾਂ ਜੋ ਕਿ ਸਾਡੇ ਨਾਲ ਹਰ ਰੋਜ਼ ਕੋਈ ਨਾ ਕੋਈ ਮੁੱਦੇ ਤੇ ਲੈ ਕੇ ਗੱਲਬਾਤ ਕਰਦੇ ਨੇ। ਨਾਲ ਤੁਸੀਂ ਦੇਖ ਰਹੇ ਹੋ Awaaz E Khalak, ਦੇਖਦੇ ਰਹੋ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਹੀ ਤੁਹਾਡੇ ਨਾਲ ਨਵਾਂ ਮੁੱਦਾ, ਨਵੀਆਂ ਵਿਚਾਰਾਂ ਲੈ ਕੇ ਦੁਬਾਰਾ ਫੇਰ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।